ਸਤਿ ਸ੍ਰੀ ਅਕਾਲ ਜੀ ਪੰਜਾਬੀਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਲਓ ਜੀ, ਵਲੌਗ ਇਹ ਪੁਰਾਣਾ ਵਾ, ਪਰ ਧੱਕੇ ਨਾਲ ਮੇਰੇ ਤੋਂ ਪਾਇਆ ਗਿਆ ਵਾ ਤੇ ਫਿਰ ਮੈਨੂੰ ਪਾਉਣਾ ਪਿਆ। ਮੈਂ ਇਹ ਵਲੌਗ ਹੈਗਾ ਮੇਰੇ ਕਰਨ ਨੂੰ ਪੁੱਤ ਦੇ ਰਿਜ਼ਲਟ ਵਾਲਾ। ਇਹ ਵਲੌਗ ਵਿੱਚ ਲੁਕਿਆ ਰਹਿ ਗਿਆ, ਸਾਡਾ ਪਾਉਣ ਵਾਲਾ ਰਹਿ ਗਿਆ ਸੀਗਾ ਤੇ ਫਿਰ ਮੈਨੂੰ ਰਿਕੁਐਸਟ ਆਈ, ਕਹਿੰਦੇ ਪਾ ਦਿਓ। ਮੈਂ ਕਿਹਾ ਪਾ ਦਿੰਦੇ ਆ, ਕਿਹੜੀ ਗੱਲ ਆ, ਆਪਣਾ ਚੈਨਲ ਆ, ਆਪਣੀ ਵੀਡੀਓ ਆ। ਵੇਖਣਾ ਤੁਹਾਡੀ ਮਰਜ਼ੀ ਹੈ, ਨਾ ਵੇਖਣਾ ਉਹ ਵੀ ਤੁਹਾਡੀ ਮਰਜ਼ੀ ਹੈ। ਜੋ ਜੋ ਜੀ ਕਰਦਾ, ਵੀਡੀਓ ਸੋਹਣੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਲਓ ਜੀ, ਘਰੋਂ ਤੁਰ ਕੇ ਤੇ ਪਹੁੰਚ ਗਏ ਸੈਕਰਡ ਹਾਰਟ ਸਕੂਲ ਮੋਗਾ ਦੇ ਵਿੱਚ। ਇਹ ਪੈਸੇ ਬਹੁਤ ਲੁੱਟਦੇ ਆ, ਜਿੰਨੇ ਪੈਸੇ ਲੁੱਟਦੇ ਫਿਰ ਉਹ ਸਾਰੇ ਸਕੂਲਾਂ ਤੇ ਹੀ ਲਾਉਂਦੇ ਆ। ਆਹ ਵੇਖੋ ਕੀ ਕੁਛ ਬਣਾਇਆ ਪਿਆ, ਦੇਖੋ ਕਿਆ ਹੀ ਬਾਤਾਂ ਕੀਤੀਆਂ ਪਈਆਂ ਵਾ। ਸਾਲਾ ਸਾਡੇ ਵਾਰੀ ਤਾਂ ਕੋਈ ਗਰਾਊਂਡ ਹੀ ਨਹੀਂ ਹੁੰਦਾ ਇਸ ਸਕੂਲ ਦਾ, ਮਿੱਟੀ 'ਚ ਹੀ ਘੁਲੀ ਗਏ ਆ। ਘਾਹ ਘੂਹ ਵਾਲੇ ਗਰਾਊਂਡ ਤਾਂ ਅਸੀਂ ਵੇਖੇ ਨਹੀਂ ਕਦੇ। ਇੱਧਰ ਵੇਖੋ ਤੁਸੀਂ, ਪ੍ਰਬੰਧ ਵੇਖੋ ਉਹਨਾਂ ਦੇ ਮਾਪਿਆਂ ਤੇ। ਆਹ ਸਕੂਲ ਆ, ਇਹ ਤਾਂ ਕੋਈ ਪੈਲਸ ਹੀ ਲੱਗਦਾ ਵਾ। ਜਿੰਨੇ ਜਿੰਨੇ ਪੈਸੇ ਲੁੱਟਦੇ ਉਹਨਾਂ ਨੇ ਸਕੂਲਾਂ ਤੇ ਲਾ ਕੇ ਇਹਨਾਂ ਨੂੰ ਏਸੀ ਹਾਲ ਬਣਾ ਕੇ ਪਤਾ ਨਹੀਂ ਕੀ ਕੀ ਕਰੀ ਜਾਂਦੇ। ਜਵਾਕਾਂ ਦਾ ਆਪੇ ਜੀ ਕਰਨਾ ਸਕੂਲੇ ਜਾਣ ਨੂੰ। ਸਾਡੇ ਦੇ ਟੁੱਟੀਆਂ ਜਿਹੀਆਂ ਫੱਟੀਆਂ ਹੁੰਦੀਆਂ। ਲਓ ਜੀ, ਇੱਧਰ ਵੇਖੋ ਡਰੰਮਾਂ ਤੇ ਪਹੁੰਚ ਗਏ ਆ, ਕਹਿੰਦੇ ਡਰੰਮ ਵਜਾਉਣੇ ਆ। ਲਓ ਜੀ, ਪਹਿਲਾਂ ਕਰਨ ਕਹਿੰਦਾ ਮੇਰੀ ਵਾਰੀ, ਮੈਂ ਇਕੱਲਾ ਵਜਾਊਂਗਾ। ਇਹਨੇ ਮਾੜਾ ਮੋਟਾ ਜਿਹਾ ਤੂੰ ਥਾਂ ਜਿਹਾ ਕੀਤਾ, ਵਜਾਉਣੇ ਤਾਂ ਵਿਚਾਰਿਆਂ ਨੂੰ ਆਉਂਦੇ ਨਹੀਂ ਸੀਗੇ। ਚਲੋ ਜੀ, ਇਹ ਕਹਿੰਦਾ ਮੈਂ ਭੱਜ ਗਿਆ। ਫੇਰ ਆ ਗਈ ਬੱਬੂ, ਕਹਿੰਦੀ ਮੈਂ ਵੀ ਵਜਾਊਂਗੀ। ਮੈਂ ਕਿਹਾ ਵਜਾਓ ਬਈ, ਵਜਾਓ, ਗੂੰ ਬਣ ਗੂੰ ਕਰੋ। ਚਲੋ ਜੀ, ਬੱਬੂ ਵੀ ਆ ਗਈ, ਬੱਬੂ ਵੀ ਵਜਾ ਕੇ ਤੇ ਭੱਜ ਗਈ ਜੇ। ਹੁਣ ਕਿਹਦੀ ਵਾਰੀ ਹੈ? ਲੈ ਸਾਡੀ ਹੀਨੂ ਪਹੁੰਚ ਗਈ ਹੈ। ਹੀਨੂ ਕਹਿੰਦੀ ਮੈਂ ਵੀ ਢੋਲ ਵਜਾਉਣੇ। ਮੈਂ ਕਿਹਾ ਪੁੱਤ ਵਜਾ ਢੋਲ, ਤੈਨੂੰ ਕੌਣ ਰੋਕਦਾ? ਲੈ ਸਾਡੀ ਵੀਨੂ ਤੇ ਹੀਨੂ ਦੋਵੇਂ ਆ ਗਈਆਂ। ਲਓ ਜੀ, ਉਸ ਤੋਂ ਬਾਅਦ ਆਹ ਪਤਾ ਨਹੀਂ ਕੀ ਪੰਗਾ ਜਿਹਾ ਕਰਾਈ ਜਾਂਦੇ ਸੀਗੇ। ਲਓ ਪਿੱਛੇ ਸਕਰੀਨਾਂ ਸਕਰੂਨਾਂ ਲਾਈਆਂ, ਵਾਹ ਵੀ ਇਹੋ ਜਿਹਾ ਵੀ ਕੋਈ ਹੁਣ ਰਿਜ਼ਲਟ ਇਹੋ ਜਿਹਾ ਸੁਣ ਤੇ ਸਾਡੇ ਵੇਲੇ ਤਾਂ ਥੱਲੇ ਲਾਈਨਾਂ 'ਚ ਬਿਠਾ ਲੈਂਦੇ ਸੀਗੇ। ਜਦੋਂ ਮਾਸਟਰ ਕਹਿੰਦਾ ਸੀ ਰਿਜ਼ਲਟ ਨਿਕਲ ਗਿਆ ਪਾਸ, ਉੱਤੇ ਫੁੱਲ ਤੋੜ ਕੇ ਬਾਹਰ ਸੁੱਟ ਦਿੰਦੇ ਸੀਗੇ। ਇੱਧਰ ਵੇਖੋ ਤੁਸੀਂ ਕਿਆ ਹੀ ਬਾਤਾਂ ਕੀਤੀਆਂ ਪਈਆਂ, ਸਿਰਾ ਕੀਤਾ ਪਿਆ। ਜਿੰਨੇ ਪੈਸੇ ਲੁੱਟਦੇ ਉਹੋ ਜਿਹੇ ਪ੍ਰਬੰਧ ਕਰਦੇ ਫਿਰ। ਪੈਸੇ ਦੇ ਸਿਰ ਦੀ, ਪੈਸੇ ਦੀ ਖੇਡ ਆ। ਆਹ ਵੇਖੋ ਕਰਨ ਨੂੰ ਪੁੱਤ ਮੇਰਾ, ਲੈ ਕਿਵੇਂ ਮਾਰਦਾ ਨਾ ਸਟਾਈਲ। ਇਹ ਪੁੱਤ ਮੇਰਾ ਪੜ੍ਹਾਈ 'ਚ ਘੱਟ, ਇਹ ਕੰਮਾਂ 'ਚ ਬਾਹਲਾ ਵੇ, ਪੜ੍ਹਨ ਨੂੰ ਜੀ ਨਹੀਂ ਕਰਦਾ ਇਹਦਾ। ਲੈ ਇਹਦਾ ਰੌਣਕ ਲੱਗੀ ਪਈ, ਸਾਰੇ ਤਾਂ ਖਾਲੀ ਆ, ਸਟਾਫ ਹੀ ਬੈਠਾ ਲੱਗਦਾ ਇਹਨਾਂ ਦਾ। ਹੈਂ ਕਿ ਟੀਚਰ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਲਓ ਜੀ, ਉਦੋਂ ਬਾਅਦ ਇਹਨਾਂ ਦਾ ਮਨ ਨਹੀਂ ਭਰਿਆ, ਇਹ ਕਹਿੰਦੇ ਅਸੀਂ ਬਾਹਰ ਜਾ ਕੇ ਝੂਲਿਆਂ ਤੇ ਝੂਲਣਾ ਵਾ। ਇੱਧਰ ਵੀਨੂ ਕਹਿੰਦੀ ਮੈਂ ਨਹੀਂ ਹਟਦੀ, ਪੱਬੂ ਕਹਿੰਦੀ ਮੈਂ ਕਿਹੜਾ ਘੱਟ ਆ। ਸਾਰੇ ਲੱਗਣਗੇ ਇੱਧਰ ਵੀਨੂ, ਪੱਬੂ, ਉਹ ਮਗਰ ਕਰਨ ਲੱਗਾ ਫਿਰਦਾ ਵਾ। ਇਹਨਾਂ ਨੂੰ ਮਤਲਬ ਉੱਥੋਂ ਕੱਢਣਾ ਬਹੁਤ ਔਖਾ, ਕੇਰਾਂ ਬੰਦਾ ਉੱਥੇ ਲੈ ਤਾਂ ਜਾਂਦਾ ਹੈ, ਫਿਰ ਬਾਹਰ ਮਾਖੀ ਨਿਕਲਦੇ ਆ ਇਹ। ਆਹ ਲੱਗੇ ਪਏ ਝੂਲਿਆਂ ਤੇ। ਉੱਧਰ ਜਵਾਕ ਦੇਖੋ, ਰਿਜ਼ਲਟ ਘੱਟ ਤੁਹਾਨੂੰ ਆਉਂਦੇ ਆ ਝੂਲਿਆਂ ਦੇ ਝੂਟੇ। ਇੱਧਰ ਦੇਖੋ ਸਾਡਾ ਕਾਹਲੀ, ਸਾਡਾ ਵੀਡੀਓ ਦੀ ਮੈਂ ਸਪੀਡ ਵਧਾਈ ਹੈ ਤਾਂ ਐਂ ਲੱਗਦਾ।
ਇਹ ਕਿਹੜਾ ਘੱਟ ਆ, ਇਹ ਖੁਸ਼ੀ ਬਾਹਲੀ ਹੋ ਗਈ ਆ, 70% ਨੰਬਰ ਲੈ ਕੇ ਪਾਸ ਹੋ ਗਿਆ। ਜਿਹਦਾ 33% ਦੀ ਆਸ ਉਮੀਦ ਨਹੀਂ ਸੀ, ਹੁਣ 70% ਲੈ ਗਿਆ ਮੇਰਾ ਪੁੱਤ, ਕਿਆ ਹੀ ਬਾਤਾਂ। ਲੈ ਇੱਧਰ ਹੀਨੂ ਕਿੱਧਰ ਤਾਂਹ ਚੜ੍ਹੀ ਜਾਂਦੀ, ਇਹ ਕਿੱਧਰ ਨੂੰ ਜਾਂਦੀ ਪਈ ਹੈ। ਨਾਲ ਬੱਬੂ ਵੀ ਆ, ਲਾਏ ਤਾਂ ਹੋਰ ਹੀ ਕੁਛ ਕਰੀ ਜਾਂਦੇ ਆ, ਸੱਟ ਫੇਟ ਨਾ ਖਾ ਲਿਓ ਪਤੰਦਰੋ, ਕਿੱਧਰ ਚੜ੍ਹੀ ਜਾਂਦੇ ਆ। ਮੈਨੂੰ ਸਕੂਲ ਦਾ ਨਾ ਪਤਾ ਲੱਗਦਾ, ਮੂੰਹ ਕਿੱਥੇ ਨਾ ਮੱਥਾ ਕਿੱਥੇ, ਪੁੱਤਾਂ ਬੱਚਿਆਂ ਨੇ ਸਾਰਾ ਸਾਰਾ ਥਾਂ ਹੀ ਭਰੀ ਬੈਠੇ। ਵੇਖੋ ਲੈ, ਜਿੱਧਰ ਮਰਜ਼ੀ ਨਿਗਾਹ ਮਾਰੋ ਸਕੂਲ ਹੀ ਸਕੂਲ ਆ। ਇੱਕ ਬਿਲਡਿੰਗ ਜਿਹੀ ਆ, ਉਹ ਸਾਹਮਣੇ ਹੋਰ ਤਿਆਰ ਕਰੀ ਜਾਂਦੇ। ਇੰਨੇ ਜਵਾਕ ਪਤਾ ਨਹੀਂ ਇੱਥੇ ਆਉਂਦੇ ਕਿੱਥੋਂ ਸੋਰੀ ਦੇ, ਇੰਨੇ ਮਹਿੰਗੇ ਖਰਚੇ ਇਹਨਾਂ ਦੇ। ਲੈ ਬੱਬੂ ਨੇ ਕੋਈ ਹੋਰ ਹੀ ਨਵੀਂ ਖੇਡ ਲੱਭ ਲਈ, ਕਹਿੰਦੀ ਲੈ ਮੈਂ ਤਾਂ ਇਹ ਚਲਾਉਂਗੀ। ਲਓ ਵੀਨੂ ਵੀ ਕਹਿੰਦੀ ਮੈਨੂੰ ਤਾਂ ਕੋਈ ਨਵੀਂ ਚੱਜ ਦੀ ਖੇਡ ਖੱਡ ਲੱਭ ਕੇ ਦਿਓ, ਇਹ ਤਾਂ ਮੈਨੂੰ ਪਸੰਦ ਨਹੀਂ। ਲੈ ਬੱਬੂ ਆ ਕੇ ਸਾਈਕਲ ਜਿਹੇ 'ਤੇ ਬਹਿ ਗਈ, ਕਹਿੰਦੀ ਮੈਂ ਸਾਈਕਲ ਚਲਾਉਂਗੀ। ਮੈਂ ਬੜੀਆਂ ਮਿੰਨਤਾਂ ਕੀਤੀਆਂ, ਮੈਂ ਕਿਹਾ ਪੁੱਤ ਚਲੋ ਚੱਲੀਏ, ਇੱਥੇ ਬਹੁਤ ਟਾਈਮ ਹੋ ਗਿਆ। ਕਿੱਥੇ ਜਵਾਕ ਨਿਕਲਦੇ ਆ, ਜਿਵੇਂ ਬੁੜੀਆਂ ਨੂੰ ਵਿਆਹ 'ਚੋਂ ਕੱਢਣਾ ਔਖਾ ਹੁੰਦਾ, ਉਹ ਹਿਸਾਬ ਕਿਤਾਬ ਹੀ ਹੋਇਆ ਖੜ੍ਹਾ ਇਹਨਾਂ ਦਾ ਵੀ ਇੱਥੇ ਤੇ। ਸਕੂਲੋਂ ਕੱਢਣੇ ਔਖੇ ਖੜ੍ਹੇ ਆ ਖੇਡਾਂ ਵਾਲੇ ਝੂਲਿਆਂ ਤੋਂ। ਕਰ ਕਰਾਉਂਦੇ ਮਿੰਨਤਾਂ ਕਰਕੇ ਬਾਹਰ ਕੱਢਿਆ ਤੇ ਕਹਿੰਦੇ ਸਾਨੂੰ ਤਾਂ ਲੱਗੀ ਆ ਭੁੱਖ। ਤੇ ਮੈਂ ਕਿਹਾ ਚਲੋ ਜੀ, ਕੇਰਾਂ ਤੁਸੀਂ ਫੋਟੋ ਫੋਟੋ ਜੀ ਕਰਾਈ ਹੈ ਇੱਥੇ, ਤੇ ਉਸ ਤੋਂ ਬਾਅਦ ਫਿਰ ਭੁੱਖ ਵਾਲੇ ਚੱਕਰ ਚੱਕਿਆ। ਚਲੋ ਜੀ, ਸਿੱਧੇ ਹੀ ਜਾ ਕੇ ਇਹ ਬਹਿ ਗਏ ਬਿਗ ਬੈਨ ਦੇ ਵਿੱਚ, ਕਹਿੰਦੇ ਕੁਲਫੀਆਂ ਖਾਵਾਂਗੇ ਫਿਰ। ਕਹਿੰਦੇ ਕੁਲਫੀਆਂ ਕੁਲਫੀਆਂ ਹੋ ਗਏ ਸਾਰੇ, ਵੇਖੋ ਉੱਤੋਂ ਹੇਠ, ਕਾਗਜ਼ ਵੀ ਨਹੀਂ ਲਾਉਂਦੇ ਮਾਂ ਦੇ ਪੁੱਤ, ਉਵੇਂ ਚੱਕੀ ਫੱਟੇ ਆਉਂਦੇ ਆ। ਵੇਖੋ ਸਹੀ ਨਜ਼ਾਰੇ ਕੁਦਰਤ ਦੇ ਰੰਗ, ਆਹਾ ਹਾ ਹਾ ਹਾ। ਆਪਾਂ ਤਾਂ ਬਸ ਨਜ਼ਾਰੇ ਲੈਣ ਆਏ ਆ, ਨਜ਼ਾਰੇ, ਕਿਆ ਹੀ ਬਾਤਾਂ ਵਾ। ਲਓ ਜੀ, ਇੱਥੋਂ ਕੁ ਤੱਕ ਸਾਡਾ ਵਲੌਗ ਸੀਗਾ। ਇਹ ਪਾਇਆ ਵਲੌਗ ਲੇਟ ਆ, ਪਰ ਸੋਹਣਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।